ਕੰਮ ਕਰਨ ਦਾ ਸ਼ੌਂਕ ਹੋਣਾ ਚਾਹੀਦਾ ਤੇ ਅੱਜ ਦੇਖੋ ਗਰਾਊਂਡ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਤੁਹਾਨੂੰ ਇੰਟਰਨੈਸ਼ਨਲ ਗਰਾਊਂਡ ਦੀ ਫੀਲ ਆਏਗੀ ਆਨ ਵਾਲੇ ਟਾਈਮ ਦੇ ਵਿੱਚ ਕੁੜੀਆਂ ਦੇ ਵਿੱਚ ਵੀ ਚੜਾਈ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਚੜ ਕੇ ਜਿਹੜਾ ਸਾਹਮਣੇ ਦੇਖਣ ਨੂੰ ਮਿਲੇਗਾ ਹਰ ਫੈਸਿਲਿਟੀ ਗੌਰਸ ਨੂੰ ਦਿੱਤੀ ਗਈ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਪ੍ਰੋਬਲਮ ਕਿਸੇ ਚੀਜ਼ ਦੀ ਮਹਿਸੂਸ ਨਾ ਕੀਤੀ ਜਾਵੇ ਕਿ ਲੜਕੀਆਂ ਨੂੰ ਇੱਕ ਬਹੁਤ ਅੱਛਾ ਪਲੇਟਫਾਰਮ ਮਿਲਿਆ ਅਸੀਂ ਸਿੱਕੇ ਚੌਕੇ ਜਦੋਂ ਤੱਕ ਨਹੀਂ ਮਾਰਾਂਗੇ ਉਦੋਂ ਤੱਕ ਅਸੀਂ ਇੰਡੀਆ ਦੀ ਟੀਮ ਵਿੱਚ ਨਹੀਂ ਆ ਸਕਦੇ ਕਾਦੇਗਾ ਦੇ ਮੈਚ ਹੋਣਗੇ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੈਂ ਨਵਜੋਤ ਗਰੂਵਰ ਏਜੀਏ ਦਾ ਸੈਕਟਰੀ ਹਾਂ ਜੀ ਜਿਹੜੇ ਅਮਰਸਰ ਗੇਮ ਐਸੋਸੀਏਸ਼ਨ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਇੱਕ T20 ਔਮਨ ਲੀਗ ਸੀਨੀਅਰ ਔਮਨ ਲੀਗ ਸ਼ੁਰੂ ਕੀਤੀ ਹੈ ਜਿਹੜੀ ਕਿ ਮੇਰੇ ਟਨਯੋਰ ਦੇ ਵਿੱਚ ਅਮਰਸਰ ਦੇ ਵਿੱਚ ਉੱਥੇ ਗਾਂਧੀ ਗਰਾਊਂਡ ਦੇ ਵਿੱਚ ਹੋ ਰਹੀ ਹੈ ਬਹੁਤ ਵੱਡੀ ਗੱਲ ਆ ਸਾਡੇ ਗਾਂਧੀ ਗਰਾਊਂਡ ਵਾਸਤੇ ਕਿ ਫਸਟ ਟਾਈਮ ਜਿਵੇਂ ਅਮਰਸਰ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਸਾਰੀ ਟੀਮਾਂ ਹੈੱਡ ਕੋਚੇਸ ਸਾਰੀ ਟੀਮਾਂ ਜਿਹੜੀਆਂ ਇੱਥੇ ਆਈਆਂ ਉਹਨਾਂ ਦਾ ਬੜਾ ਨਿੱਘਾ ਸਵਾਗਤ ਕੀਤਾ ਉਹਨਾਂ ਦਾ ਅਸੀਂ ਸਾਰਾ ਇੰਤਜ਼ਾਮ ਵਗੈਰਾ ਜਿਹੜਾ ਕੀਤਾ ਕਿ ਜਿਹੜੀ ਇਹਨਾਂ ਨੂੰ ਕਿਸੇ ਬੱਚਿਆਂ ਨੂੰ ਖੇਡਣ ਦੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਾ ਆਵੇ ਹਰ ਜਿਹੜੀ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ ਤੇ ਬਹੁਤ ਵੱਡਾ ਉਪਰਾਲਾ ਕਿ ਜਿਵੇਂ ਪੀਸੀਏ ਨੇ ਸਾਨੂੰ ਮੌਕਾ ਦਿੱਤਾ ਅਮਰਸਰ ਗੇਮ ਐਸੋਸੀਏਸ਼ਨ ਨੂੰ ਤੁਸੀਂ ਦੇਖੋ ਫਿਰ ਅੱਜ ਗਾਂਧੀ ਗਰਾਊਂਡ ਵਿਖੇ ਰੌਣਕਾਂ ਲੱਗੀਆਂ ਪੰਜਾਬ ਭਾਰਤ ਤੋਂ ਸਾਰੀ ਸਾਡੀਆਂ ਜਿਹੜੀਆਂ ਧੀਆ ਜਿਹੜੀਆਂ ਅਸੀਂ ਜਿਨ੍ਹਾਂ ਨੂੰ ਪ੍ਰਮੋਟ ਕਰ ਰਹੇ ਹਾਂ ਉਹ ਆਈਆਂ ਤੇ ਬੜਾ ਅੱਛਾ ਮਾਹੌਲ ਹੈ ਅਸੀਂ ਚਾਹੁੰਦੇ ਹਾਂ ਕਿ ਆਨ ਵਾਲੇ ਟਾਈਮ ਦੇ ਵਿੱਚ ਇਹੀ ਜਿਹੜੇ ਬੱਚੇ ਵਿੱਚੋਂ ਸਿਲੈਕਟ ਹੋ ਗਏ ਪੰਜਾਬ ਨੂੰ ਰਿਪਰੈਜ਼ੈਂਟ ਕਰਨਗੇ ਪੀਸੀਏ ਵੱਲੋਂ ਖੇਡਣਗੇ ਤੇ ਜਦੋਂ ਤੱਕ ਇਹ ਬੱਚਿਆਂ ਨੂੰ ਆਪਾਂ ਵਧੀਆ ਮਾਹੌਲ ਨਹੀਂ ਦਿੰਦੇ ਵਧੀਆ ਇਨਫਰਾਸਟ੍ਰਕਚਰ ਨਹੀਂ ਦਿੰਦੇ ਉਹਨਾਂ ਨੂੰ ਸਰਵਿਸ ਪ੍ਰੋਵਾਈਡਸ ਨਹੀਂ ਕਰਦੇ ਕਿਸ ਤਰ੍ਹਾਂ ਸਾਡੇ ਬੱਚੇ ਨਿਕਲਣਗੇ ਬਹੁਤ ਵਧੀਆ ਉਪਰਾਲਾ ਵਾ ਪੀਸੀਏ ਦਾ ਜਿਹੜਾ ਔਮਨ ਲੀਗ ਜਿਹੜੀ ਸਾਡੀ ਸੰਨ ਤੇ ਬਹੁਤ ਵਧੀਆ ਮੌਕਾ ਮਿਲਿਆ ਅੰਮ੍ਰਿਤਸਰ ਵਿਖੇ ਇਹ ਕਿਹੜੀ ਟੀਮਾਂ ਕਿੱਥੋਂ ਆਈਆਂ ਇਹ ਪੰਜਾਬ ਭਰ ਚੋਂ ਟੀਮਾਂ ਆਈਆਂ ਜਲੰਧਰ ਲੁਧਿਆਣਾ ਬਠਿੰਡਾ ਪਟਿਆਲਾ ਪੰਜਾਬ ਭਰੋਂ ਟੀਮਾਂ ਸਾਰੀਆਂ ਅੰਮ੍ਰਿਤਸਰ ਆਈਆਂ ਤੇ ਪੂਰੇ ਇਥੇ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਔਮਨ ਲੀਗ ਕੁਦਰਤੀ ਮੌਸਮ ਦਾ ਥੋੜਾ ਜਿਹਾ ਜਿਹੜਾ ਵੈਦਰ ਹੈ ਉਹਦੇ ਕਰਕੇ ਥੋੜੀ ਜੀ ਪ੍ਰੋਬਲਮ ਆ ਰਹੀ ਹੈ ਬਟ ਬੱਚਿਆਂ ਚ ਬੜਾ ਕਰੇਜ਼ ਹੈ ਉਸ ਸ਼ਾਹ ਹੈ ਕਿ ਜਿਹੜੇ ਸਾਡੇ ਇੱਥੇ ਮੈਚੇਜ਼ ਹੋ ਰਹੇ ਆ ਪੰਜਾਬ ਦੇ ਜਿਹੜੇ ਔਮਨ ਲੀਗ ਇੱਥੇ ਹੋਈ 10 ਤਰੀਕ ਵਾਲੇ ਦਿਨ ਫਾਈਨਲ ਹੈ ਜਿਹੜੀਆਂ ਟੀਮਾਂ ਡੇ ਬਾਏ ਡੇ ਜਿੱਤਣ ਗਈਆਂ 10 ਤਰੀਕ ਵਾਲੇ ਦਿਨ ਇੱਥੇ ਫਾਈਨਲ ਮੈਚ ਹੈ ਤੁਹਾਨੂੰ ਸਾਰਿਆਂ ਨੂੰ 10 ਤਰੀਕ ਵਾਲੇ ਦਿਨ ਇੱਥੇ ਵੀ ਬੁਲਾਵਾਂਗੇ ਜਿਹੜਾ ਇੱਥੇ ਬਹੁਤ ਵਧੀਆ ਮੌਕਾ ਟੋਟਲ ਟੋਟਲ 15 ਤੋਂ 20 ਮੈਚੇਜ਼ ਹੋਣਗੇ ਜਿਵੇਂ ਵੱਖ-ਵੱਖ ਟੀਮਾਂ ਦੇ ਵਿੱਚ ਜਿਵੇਂ ਕਰਕੇ ਜਦੋਂ ਇੱਕ ਸੈਮੀ ਫਾਈਨਲ 9 ਤਰੀਕ ਸੈਮੀ ਫਾਈਨਲ ਹੋਏਗਾ 10 ਤਰੀਕ ਫਾਈਨਲ ਹੋਏਗਾ ਸਾਰੀਆਂ ਟੀਮਾਂ ਜਿਹੜੀਆਂ ਵੱਖਰੇ ਵੱਖਰੇ ਡਿਸਟ੍ਰਿਕਟ ਦੀਆਂ ਪਰਫਾਰਮ ਕਰਨਗੀਆਂ ਜਿਹੜੀ ਹੋਰਾਂ ਚੋ ਬੈਸਟ ਹੋਏਗੀ ਉਹਨੂੰ ਅਸੀਂ ਇੱਥੇ ਸਾਰਾ ਸਰ ਪੀਸੀਆ ਵੱਲੋਂ ਕੌਣ ਆਇਆ ਹੈ ਪੀਸੀਆ ਵੱਲੋਂ ਸਾਰੇ ਜਿਹੜੀਆਂ ਅਥਾਰਟੀਜ਼ ਹਾਈ ਅਥਾਰਟੀਜ਼ ਸਾਰੀਆਂ ਆਈਆਂ ਪਈਆਂ ਇਹਨਾਂ ਦੇ ਕੋਚੀਜ਼ ਸੀਨੀਅਰ ਕੋਚੀਜ਼ ਆਏ ਪਈਆਂ ਸਾਰੀ ਟੀਮਸ ਆਈਆਂ ਪਈਆਂ ਜਿਵੇਂ ਇਹਨਾਂ ਦੇ ਪੀਸੀਏ ਨੇ ਸਾਰੇ ਆਪਣੇ ਅਫੀਸਰ ਬੇਰਰ ਭੇਜੇ ਹੋਏ ਆ ਬੜਾ ਅੱਛਾ ਮੌਲਾ ਤੇ ਮੇਰੇ ਹਿਸਾਬ ਸੇ ਉਤਰਾ ਮੈਸੇਜ ਹੈ ਕਿ ਸ਼ਾਇਦ 10 ਤਰੀਕ ਸਾਰੀ ਪੀਸੀਆ ਦੀ ਹਾਈ ਅਥਾਰਟੀ ਵੀ ਸਾਰੀ ਅਮਰਸਰ ਆ ਗਏ ਸਰ ਪਿਛੇ ਦੀ ਗੱਲ ਕੀਤੀ ਹੈ ਤਾਂ ਨਵੀਂ ਬਣਾਈ ਗਈ ਉਹਨਾਂ ਦੇ ਦਮਨਸੇ ਤਿਆਰ ਹੈ ਪਿਛੇ ਪੂਰੀ ਪਿਛੇ ਰੈਡੀ ਹੈ ਸਿਰਫ ਤੁਹਾਨੂੰ ਦੱਸਿਆ ਵੈਦਰ ਦੇ ਕਰਕੇ ਜਿਵੇਂ ਤੁਹਾਨੂੰ ਪਤਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਖੜਾ ਦਾ ਮਾਹੌਲ ਹੈ ਤੇ ਬਾਰਿਸ਼ ਬਹੁਤ ਬਾਰਿਸ਼ ਰੁਕਾਂ ਦਾ ਨਾਂ ਨਹੀਂ ਲੈ ਰਹੀ ਤੇ ਉਹਦੇ ਕਰਕੇ ਥੋੜੀ ਜਿਹੀ ਪਿਛੇ ਦੇ ਵਿੱਚ ਗਿੱਲੀ ਹੈ ਜਦੋਂ ਇਹ ਥੋੜਾ ਜਿਹਾ ਬਾਰਿਸ਼ ਰੁਕਦੀ ਹੈ ਸੁਪਰ ਸ਼ੱਕਰ ਲਾ ਕੇ ਇੱਥੇ ਆਪਾਂ ਲਾ ਕੇ ਨੂੰ ਬੱਚਿਆਂ ਦਾ ਮੈਚ ਕਰਾਵਾਂਗੇ ਤੁਸੀਂ ਦੇਖੋ ਕੰਮ ਕਰਨ ਦਾ ਸ਼ੌਂਕ ਹੋਣਾ ਚਾਹੀਦਾ ਤੇ ਅੱਜ ਦੇਖੋ ਗਰਾਊਂਡ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਤੁਹਾਨੂੰ ਇੰਟਰਨੈਸ਼ਨਲ ਗਰਾਊਂਡ ਦੀ ਫੀਲ ਆਏਗੀ ਪ੍ਰੋਪਰ ਗਰਾਸ ਕਟਿੰਗ ਹੋਈ ਪਈ ਹੈ ਹਰ ਚੀਜ਼ ਇਕੁਪਮੈਂਟ ਪ੍ਰੋਪਰ ਪਏ ਆ ਵਾਈਟ واਸ਼ ਹੋਏ ਪਏ ਹਰ ਚੀਜ਼ ਇੱਥੇ ਤੁਹਾਨੂੰ ਫੈਸਿਲਿਟੀ ਬੱਚਿਆਂ ਨੂੰ ਜਿਹੜੀ ਜਿਹੜੀ ਰਿਕੁਆਇਰਮੈਂਟ ਹੈ ਵਾਸ਼ਰੂਮ ਨੀਟ ਐਂਡ ਕਲੀਨ ਹੈ ਆਪਣਾ ਵਾਸ਼ਰੂਮ ਦੇ ਵਿੱਚ ਡਸਟਪਿਨਸ ਪਏ ਆ ਹਰ ਫੈਸਿਲਿਟੀ ਗਰਲਸ ਨੂੰ ਦਿੱਤੀ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਪ੍ਰੋਬਲਮ ਕਿਸੇ ਚੀਜ਼ ਦੀ ਮਹਿਸੂਸ ਨਾ ਕੀਤੀ ਜਾਵੇ। ਤਾਂ ਡਿਡ ਨੀ ਹੋਰ ਵੀ ਜ ਕਿੰਨੇ ਕਿ ਊਮਨ ਲੀਗ ਹੋ ਚੁੱਕੇ ਆ। ਇਹ ਫਰਸਟ ਊਮਨ ਲੀਗ ਹੈ ਜੀ ਜਿਹੜੀ ਪੰਜਾਬ ਵੱਲੋਂ ਪੀਸੀਏ ਵੱਲੋਂ ਜਿਹੜੀ ਇੱਥੇ ਕੀਤੀ ਗਈ ਆ ਸਾਡੇ ਵੱਲੋਂ ਜਿਵੇਂ ਬੱਚਿਆਂ ਦੇ ਅੰਡਰ 15 ਦੇ ਜਾਂ ਮੈਚਸ ਕਰਾਏ ਜਾਂਦੇ ਸੀ ਬਟ ਜਿਹੜੀ ਪੰਜਾਬ ਊਮਨ ਸੀਨੀਅਰ ਊਮਨ ਲੀਗ ਹੈ ਇਹ ਫਰਸਟ ਟਾਈਮ ਅੰਮ੍ਰਿਤਸਰ ਹੋ ਰਹੀ ਹੈ। ਬੱਚਿਆਂ ਨੇ ਕੀ ਮੈਸੇਜ ਦੇਣਾ ਹੈ? ਬਹੁਤ ਵੱਡੀ ਮਾਣ ਵਾਲੀ ਗੱਲ ਹੈ ਜੀ ਅੰਮ੍ਰਿਤਸਰ ਵਾਸਤੇ ਬਹੁ ਤੁਹਾਨੂੰ ਮੈਚੇਸ ਅਮਰਸਰ ਆਉਣਗੇ ਸਾਡੇ ਜਿਹੜੇ ਇੱਥੇ ਬੱਚੇ ਪ੍ਰੈਕਟਿਸ ਕਰਦੇ ਉਹਨਾਂ ਦਾ ਉਤਸ਼ਾਹ ਵਧੇਗਾ ਕਿ ਸਾਡੀ ਗਰਾਊਂਡ ਦੇ ਵਿੱਚ ਸਾਰੀਆਂ ਪੀਸੀਏ ਦੀਆਂ ਟੀਮਾਂ ਆ ਰਹੀਆਂ ਕੋਈ ਇਸ ਤਰ੍ਹਾਂ ਸੀਨੀਅਰ ਕੋਚੀਜ਼ ਜਾਂ ਤੁਹਾਡੇ ਇੰਡੀਆ ਦੇ ਪਲੇਅਰਜ਼ ਜਦੋਂ ਇੱਥੇ ਫਾਈਨਲ ਮੈਚ ਹੋਏਗਾ ਜਿਹੜੇ ਸਾਡੀ ਗਰਲਸ ਕੋਈ ਇੰਡੀਆ ਰਿਪਰੈਜ਼ੈਂਟ ਕਰ ਰਹੀ ਹੋਗੀ ਉਹ ਵੀ ਆਏਗੀ ਮਤਲਬ ਇਸ ਲਈ ਮਾਹੌਲ ਬੰਦਾ ਕਿਹੜੇ ਮੈਚ ਹੋ ਰਹੇ ਕਿਸੇ ਸਕੂਲੀਆਂ ਕਾਲਜ ਇਵਨ ਉਹਨਾਂ ਨੂੰ ਇਨਵਾਈਟ ਕੀਤਾ ਜਾਇਆ ਕਿਤਾ ਕੁੜੀਆਂ ਨੂੰ ਕ੍ਰੀਏਟਿਵ ਕਰਨ ਵਾਸਤੇ ਅਸੀਂ ਨਾ ਥੋੜਾ ਜਿਹਾ ਜਿਵੇਂ ਹੜ ਤੋਂ ਪੀੜਿਤ ਕਰਕੇ ਜਿਵੇਂ ਬੱਚਿਆਂ ਨੂੰ ਸਕੂਲਾਂ ਚ ਛੁੱਟੀਆਂ ਦਿੱਤੀਆਂ ਵੀ ਮੈਡਮ ਡੀਸੀ ਨੇ ਤੇ ਥੋੜਾ ਜਿਹਾ ਮਾਹੌਲ ਉਧਰ ਵੀ ਥੋੜਾ ਜਿਹਾ ਬੜਾ ਸੈਂਸਿਟਿਵ ਚੱਲ ਰਿਹਾ ਇਸ ਕਰਕੇ ਅਸੀਂ ਜੇ ਮਾਹੌਲ ਠੀਕ ਹੁੰਦਾ ਤੇ ਅਸੀਂ ਮੈਡਮ ਡੀਸੀ ਨੂੰ ਕਿਉਂਕਿ ਸਾਡੀ ਉਹ ਪ੍ਰੈਜ਼ੀਡੈਂਟ ਵੀ ਹੈ ਤਾਂ ਇਹ ਰਿਕਵੈਸਟ ਕਰਕੇ 10th 2 ਦੇ ਬੱਚਿਆਂ ਨੂੰ ਜ਼ਰੂਰ ਇਨਵਾਈਟ ਕਰਨਾ ਸੀ ਕਿ ਆ ਕੇ ਇੱਕ ਵਾਰੀ ਦੇਖੋ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੂਗਾ ਚੈਨਲ ਮਾਲਕ ਦੀ ਉਹ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਹੜੇ ਸਾਡੀਆਂ ਦੇਖੋ ਧੀਆ ਵਾਂ ਕਿਸੇ ਤੋਂ ਘੱਟ ਨਹੀਂ ਹੈ ਜਿਨ੍ਹਾਂ ਇਹਨਾਂ ਦੇ ਪੇਰੈਂਟਸ ਹੈ ਮੋਢੇ ਨਾਲ ਮੋਢਾ ਜੋੜ ਕੇ ਬੱਚਿਆਂ ਧੀਆਂ ਦੇ ਨਾਲ ਖੜੇ ਨੇ ਮੈਂ ਦੇਖਿਆ ਧੀਆਂ ਦੇ ਔਰ ਮੁੰਡਿਆਂ ਦੇ ਵਿੱਚ ਪੇਰੈਂਟਸ ਕੋਈ ਫਰਕ ਨਹੀਂ ਗਿੰਦੇ ਨੇ ਧੀਆਂ ਨੂੰ ਉਹੀ ਫੈਸਿਲਿਟੀ ਹਰ ਉਹ ਚੀਜ਼ ਉਹ ਮਿਲ ਰਹੀ ਹੈ ਤੇ ਮੈਂ ਐਪਰੀਸ਼ੀਏਟ ਕਰਦਾ ਕਿ ਅੱਜ ਕੱਲ ਦੇ ਪੇਰੈਂਟਸ ਨੂੰ ਜਿਹੜਾ ਆਪਣੇ ਬੱਚਿਆਂ ਦੇ ਲਈ ਆਪਣੀ ਧੀਆਂ ਦੇ ਲਈ ਐਨੇ ਚਿੰਤਿਤ ਨੇ ਉਹ ਚਾਹਦੇ ਨੇ ਕਿ ਸਾਡੀਆਂ ਧੀਆਂ ਜਿਹੜੀਆਂ ਪੰਜਾਬ ਦਾ ਨਾਮ ਰੌਸ਼ਨ ਕਰਨ ਕੀ ਸੀਐਮ ਸਾਹਿਬ ਵੱਲੋਂ ਵੀ ਕਿਹਾ ਗਿਆ ਕਿ ਨਵੀਂ ਗਰਾਊਂਡ ਮਿਲੇਗੀ ਇੱਥੇ ਤੇ ਕੀ ਕਹਿਣਾ ਚਾਹੋਗੇ ਅਸੀਂ ਪਿੱਛੇ ਰਿਕਵੈਸਟ ਕੀਤੀ ਸੀ ਸੀਐਮ ਸਾਹਿਬ ਬੜੇ ਪਾਸੇ ਚਿੰਤਾ ਸੀ ਕਿ ਅਮਰਸਰ ਦੇ ਵਿੱਚ ਕੋਈ ਇੰਟਰਨੈਸ਼ਨਲ ਲੈਵਲ ਦੀ ਗਰਾਊਂਡ ਬਟ ਉਹ ਜਲਦੀ ਹਾਂ ਤੇ ਉਹ ਜਲਦੀ ਚੱਲ ਰਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਮਰਸਰ ਨੂੰ ਇੱਕ ਅੱਛੇ ਲੈਵਲ ਦੀ ਗਰਾਊਂਡ ਮਿਲੇਗੀ ਤੇ ਇਹਦਾ ਵੀ ਇਨਫਰਾਸਟ੍ਰਕਚਰ ਮੇਰੀ ਪੀਸੀਏ ਗੱਲ ਚੱਲ ਰਹੀ ਹੈ ਇਹਦਾ ਵੀ ਇਨਫਰਾਸਟ੍ਰਕਚਰ ਆਪਾਂ ਹੋਰ ਇਹਦੇ ਨਾਲੋਂ ਬੈਟਰ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਤੁਸੀਂ ਇਹ ਤੁਹਾਨੂੰ ਪੂਰੇ ਮਾਜੇ ਚ ਨਹੀਂ ਮਤਲਬ ਜੇ ਪੀਸੀਏ ਤੋਂ ਬਾਅਦ ਸਭ ਤੋਂ ਵਧੀਆ ਗਰਾਊਂਡ ਇਹੀ ਹੋਏਗੀ ਸਭ ਤੋਂ ਪਹਿਲਾਂ ਕਿ 2 ਸਤੰਬਰ 2025-26 ਦਾ ਇਹ ਟੂਰਨਾਮੈਂਟ ਜਿਹੜਾ ਹੋ ਰਿਹਾ ਹੈ T20 ਵਿਮਨ ਡੋਮੈਸਟਿਕ ਟੂਰਨਾਮੈਂਟ ਹੋ ਰਿਹਾ ਹੈ ਔਰ ਇਹ ਪਹਿਲੀ ਵਾਰੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਜਿਹੜਾ ਇਨੀਸ਼ੀਏਟਿਵ ਲਿੱਤਾ ਜਿਹਦੇ ਵਿੱਚ ਚਾਰ ਟੀਮਾਂ ਜਿਹੜੀਆਂ ਨੇ ਪਰਫਾਰਮ ਕਰ ਰਹੀਆਂ ਔਰ ਮਾਰਨਿੰਗ ਕਿਉਂਕਿ بارش ਕਰਕੇ ਮੈਚ ਨਹੀਂ ਹੋ ਪਾਇਆ ਉਹ ਪੀਸੀਏ ਟੀਮ ਰੈਡ ਐਂਡ ਪੀਸੀਏ ਬਲੂ ਟੀਮ ਦਾ ਮੈਚ ਸੀ ਐਂਡ ਹੁਣ ਮੇਰੇ ਨਾਲ ਹੈੱਡ ਕੋਚ ਪ੍ਰਿਯੰਕਾ ਮੈਡਮ ਖੜੇ ਨੇ ਤੇ ਇਹਨਾਂ ਦੀ ਟੀਮ ਦੇ ਨਾਲ ਸਾਡਾ ਮੈਚ ਹੈਗਾ ਇਹਨਾਂ ਦੀ ਟੀਮ ਹੈਗੀ ਹੈ ਪੀਸੀਏ ਗ੍ਰੀਨ ਤੇ ਸਾਡੀ ਟੀਮ ਹੈਗੀ ਹੈ ਪੀਸੀਏ yellow ਸੋ ਇਹਦੇ ਵਿੱਚ ਇਸ ਦਾ ਸਭ ਤੋਂ ਜਿਹੜਾ ਜੇ ਅਸੀਂ ਇਨੀਸ਼ੀਏਟਿਵ ਦੇਈਏ ਤੇ ਉਹ ਪੰਜਾਬ ক্রিকেট ਐਸੋਸੀਏਸ਼ਨ ਨੂੰ ਜਾਂਦਾ ਹੈ ਔਰ ਉਸ ਤੋਂ ਬਾਅਦ ਆਂਦਾ ਹੈ ਕਿ ਜਦੋਂ ਸਾਡਾ ਵੈਨਿਊ ਅੱਛਾ ਹੋਵੇ ਸੋ ਵੈਨਿਊ ਜਿਹੜਾ ਹੈਗਾ ਅਮ੍ਰਿਤਸਰ ਗੇਮਸ ਐਸੋਸੀਏਸ਼ਨ ਨੇ ਜਿਹੜਾ ਹੈ ਮੇਰੇ ਖਿਆਲ ਨਾਲ ਕੁੜੀਆਂ ਦਾ ਇਹ ਐਡਾ ਵੱਡਾ ਟੂਰਨਾਮੈਂਟ ਪਹਿਲੀ ਵਾਰੀ ਅਰੇਂਜ ਕੀਤਾ ਸੋ ਇਹਦੇ ਵਿੱਚ ਸਾਨੂੰ ਬੜੀ ਅੱਛੀ ਅਸੀਂ ਸਰਾਨਾ ਕਰਨਾ ਚਾਹਾਂਗੇ ਕਿ ਸਟੇ ਕੁੜੀਆਂ ਨੂੰ ਅੱਛਾ ਮਿਲਿਆ ਔਰ ਪਲੱਸ ਉਹਨਾਂ ਨੂੰ ਕਾਫੀ ਫੈਸਿਲਿਟੀਆਂ ਜਿਹੜੀਆਂ ਨੇ ਮਿਲ ਰਹੀਆਂ ਅਸੀਂ ਸਾਨੂੰ ਇਹ ਲੱਗਦਾ ਕਿ ਇਹ ਪਹਿਲਾ ਜਿਹੜਾ ਸੀਗਾ ਟੂਰਨਾਮੈਂਟ ਹੋਣ ਕਰਕੇ ਕੁਝ ਕਮੀਆਂ ਪੇਸ਼ੀਆਂ ਸ਼ਾਇਦ ਰਹਿ ਚੁੱਕੀਆਂ ਹੋਣਗੀਆਂ ਜਦੋਂ ਘਰ ਚ ਵੀ ਆਹ ਵੀ ਹੁੰਦਾ ਕੁਝ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ ਸੋ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਇਹ ਹੈ ਕਿ ਇੱਕ ਲੜਕੀਆਂ ਨੂੰ ਇੱਕ ਬਹੁਤ ਅੱਛਾ ਪਲੇਟਫਾਰਮ ਮਿਲਿਆ ਡੋਮੈਸਟਿਕ ਲੈਵਲ ਤੇ ਕਿਉਂਕਿ ਹੁਣ WPL ਜਦੋਂ ਦਾ ਆ ਗਿਆ ਹੈ ਔਰ ਹਰ ਸਟੇਟ ਦੇ ਵਿੱਚ ਜਿਹੜਾ ਉਹ T20 ਡੋਮੈਸਟਿਕ ਟੂਰਨਾਮੈਂਟ ਹੁੰਦਾ ਹੈ ਸੋ ਇਹਦੇ ਨਾਲ ਜਿਹੜਾ ਸਿਲੈਕਟਰਸ ਦਾ ਕੰਮ ਥੋੜਾ ਹੋਰ ਆਸਾਨ ਹੋ ਜਾਂਦਾ ਕਿਉਂਕਿ ਸਾਰੀਆਂ ਕੁੜੀਆਂ ਜਿਹੜੀਆਂ ਨੇ ਉਹ ਪਰਫਾਰਮ ਕਰਦੀਆਂ ਆਪਣਾ ਬੈਸਟ ਜਿਹੜਾ ਦਿੰਦੀਆਂ ਕਿਉਂਕਿ ਮੈਨੂੰ ਲੱਗਦਾ ਕਿ ਜਿੱਦਾਂ ਮੁੰਡਿਆਂ ਦੇ ਵਿੱਚ ਜਿਹੜਾ ਹਰ ਕਦਮ-ਕਦਮ ਤੇ ਚੈਲੰਜ ਹੈ ਔਰ ਇੰਨਾ ਕੰਪੀਟੀਸ਼ਨ ਹੈ ਆਉਣ ਵਾਲੇ ਟਾਈਮ ਦੇ ਵਿੱਚ ਕੁੜੀਆਂ ਦੇ ਵਿੱਚ ਵੀ ਜਿਹੜਾ ਇਹ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਜਿਹੜਾ ਸਾਹਮਣੇ ਦੇਖਣ ਨੂੰ ਮਿਲੇਗਾ ਸੋ ਹੁਣ ਅਸੀਂ ਟੀਮ ਕ੍ਰਾਸ ਕਰ ਰਹੇ ਹਾਂ ਕਿ ਰੇਨ ਰੇਨ ਗੋ ਅਵੇ ਐਂਡ ਮਾਈ 올 ਗਰਲਸ ਵਾਂਟਸ ਟੂ ਪਲੇ ਸੋ ਇਸਕਾ ਕਿ ਅਸੀਂ ਖੇਡਣਾ ਚਾਹਾਂਗੇ ਸਾਡੇ ਜਿੱਦਾਂ ਰੈਫਰੀ ਐਂਡ ਐਮਪਾਇਰਸ ਨੇ ਵੀ ਸਾਨੂੰ ਦੱਸਿਆ ਕਿ ਸਾਡੇ ਕੋਲ ਜੇ 1 ਘੰਟਾ ਹੋਏਗਾ ਤੇ ਅਸੀਂ 5 ਓਵਰ ਦਾ ਮੈਚ ਵੀ ਕਰ ਸਕਦੇ ਹਾਂ ਸੋ ਵੀ ਆਰ ਵਿਸ਼ਿੰਗ ਲਾਈਕ ਅਸੀਂ ਚਾਹਾਂਗੇ ਕਿ ਅਸੀਂ ਗ੍ਰੀਨ ਟੀਮ ਨੂੰ ਹਰਾਈਏ ਤੇ yellow ਟੀਮ ਜਿਹੜੀ ਆ ਉਹ ਅੱਗੇ ਹੋਰ ਮੈਚ ਜਿਹੜੇ ਉਹ ਜਿੱਤੇ ਸੋ ਇਹਨਾਂ ਦਾ ਵੀ ਇਹੀ ਹੈਗਾ ਉਹ ਤਾਂ ਹੀ ਸਮਾਈਲ ਕਰ ਰਹੇ ਨੇ ਸੋ ਸਾਰੀਆਂ ਟੀਮਾਂ ਦਾ ਮੇਨ Aim ਇਹੀ ਹੈ ਕਿ ਅਸੀਂ ਜਿੱਤਣਾ ਸੋ ਹਰ ਬੰਦਾ ਜਿਹੜਾ ਉਹ ਬੈਸਟ ਪਰਫਾਰਮ ਕਰੇਗਾ ਸੋ ਬੀਇੰਗ ਅ ਹੈਡ ਕੋਚ ਮੇਰਾ ਇਹ ਮੰਨਣਾ ਹੈ ਕਿ ਅਸੀਂ ਕੁੜੀਆਂ ਨੂੰ ਜਿਹੜਾ ਉਹ ਅੱਗੇ ਲੈ ਕੇ ਆਈਏ ਔਰ ਕੁੜੀਆਂ ਦੇ ਵਿੱਚ ਜਿਹੜੇ ਪੈਰੈਂਟਸ ਹੁੰਦੇ ਨੇ ਉਹਨਾਂ ਨੂੰ ਸਭ ਤੋਂ ਪਹਿਲੇ ਇੱਕ ਚੀਜ਼ ਚਾਹੀਦੀ ਹੁੰਦੀ ਹੈ ਕਿ ਜਦੋਂ ਉਹਨਾਂ ਦੀ ਬੇਟੀ ਜਿਹੜੀ ਹੈ ਉਹ ਖੇਡਣ ਜਾ ਰਹੀ ਹੈ ਉਹ ਜਗ੍ਹਾ ਅਲੀ ਸੇਫ ਹੈਗੀ ਆ ਜਾਂ ਨਹੀਂ ਹੈਗੀ ਸੋ ਇਸ ਕਰਕੇ ਜਦੋਂ ਉਹ ਸਾਹਮਣੇ ਦੇਖਦੇ ਨੇ ਕਿ ਅੱਗੇ ਕੋਚੇਸ ਵੀ ਕੁੜੀਆਂ ਨੇ ਅਸਿਸਟੈਂਟ ਕੋਚੇਸ ਵੀ ਕੁੜੀਆਂ ਨੇ ਔਰ ਫਿਜ਼ਿਓ ਵੀ ਕੁੜੀਆਂ ਨੇ ਜਦੋਂ ਉਹਨਾਂ ਨੂੰ ਸਪੋਰਟਿੰਗ ਸਟਾਫ ਅੱਗੇ ਫੀਮੇਲਸ ਦਾ ਦਿਖਦਾ ਹੈ ਤੇ ਉਹਨਾਂ ਨੂੰ ਆਪਣਾ ਬੱਚਾ ਜਿਹੜਾ ਉਹ ਬਹੁਤ ਸਿਕਿਓਰ ਹੱਥਾਂ ਵਿੱਚ ਜਿਹੜਾ ਨਜ਼ਰ ਆਂਦਾ ਹੈ ਸੋ ਕੰਪੀਟੀਸ਼ਨ ਬਹੁਤ ਅੱਗੇ ਵਧਦਾ ਜਾ ਰਿਹਾ ਹੈ ਅਸੀਂ ਉਮੀਦ ਕਰਾਂਗੇ ਕਿ ਸਾਡੇ ਸਾਰੇ ਬੱਚੇ ਜਿਹੜੇ ਨੇ ਉਹ ਬੋਲਿੰਗ ਦੇ ਵਿੱਚ ਵੀ ਵੱਧ ਜਾਣਗੇ ਜਿਹੜਾ ਉਹ ਆਪਣੀ ਅੱਛੀ ਪ੍ਰੈਕਟਿਸ ਵੀ ਕਰਨਗੇ ਪਰਫਾਰਮੈਂਸ ਵੀ ਦੇਣਗੇ ਬੈਟਿੰਗ ਵੀ ਜਿਹੜੇ ਜਿੰਨੇ ਵੀ ਬੈਟਰਸ ਹੈਗੇ ਨੇ ਉਹ ਆਪਣਾ ਬੈਸਟ ਪਰਫ ਕੰਗੇ ਐਂਡ ਆਈ ਹੋਪ ਕਿ ਉਹਨਾਂ ਲਈ ਇਹ ਚੈਲੰਜ ਹੈ ਕਿ ਪਹਿਲੇ ਵਾਲੀ ਕ੍ਰਿਕਟ ਤੇ ਹੁਣ ਵਾਲੀ ਕ੍ਰਿਕਟ 'ਚ ਜ਼ਮੀਨ ਅਸਮਾਨ ਦਾ ਫਰਕ ਹੈ ਪਹਿਲੇ ਅਸੀਂ ਬਹੁਤ ਡਿਫੈਂਸਿਵ ਹੋ ਕੇ ਖੇਡਦੇ ਸੀ ਅਸੀਂ ਥੋੜਾ ਟਾਈਮ ਲੈਂਦੇ ਸੀ ਬਟ ਅੱਜ ਦੀ ਡੇਟ ਦੇ ਵਿੱਚ ਹਰ ਬਾਲ ਤੁਹਾਡੇ ਲਈ ਚੈਲੰਜ ਹੈ ਅਸੀਂ ਛੱਕੇ ਚੌਕੇ ਜਦੋਂ ਤੱਕ ਨਹੀਂ ਮਾਰਾਂਗੇ ਉਦੋਂ ਤੱਕ ਅਸੀਂ ਇੰਡੀਆ ਦੀ ਟੀਮ ਵਿੱਚ ਨਹੀਂ ਆ ਸਕਦੇ ਸੋ ਮੈਂ ਸਭ ਨੂੰ ਗੁੱਡ ਲੱਕ ਕਹਿੰਨੀ ਆਂ ਔਰ ਮੈਂ ਆਪਣੀ ਪੂਰੀ ਟੀਮ ਨੂੰ ਇਹ ਕਹਿੰਨੀ ਆ ਕਿ ਪੂਰੀ એનર્ਜੀ ਦੇ ਨਾਲ ਪੂਰੀ ਜਾਨ ਦੇ ਨਾਲ ਆਪਣਾ ਬੈਸਟ ਪਰਫਾਰਮ ਕਰੋ ਤੇ ਛਾ ਜਾਓ ਸੋ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਤੇ ਆਪਣਾ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਦਾ ਮੈਂ ਦੋਨਾਂ ਦਾ ਦਿਲੋਂ ਧੰਨਵਾਦ ਕਰਦੀ ਆ ਕਿ ਕੁੜੀਆਂ ਨੂੰ ਜਿਹੜਾ ਉਹ ਐਸੇ ਤਰ੍ਹਾਂ ਹੀ ਓਪਰਚ्युनिटीज ਦਿੰਦੇ ਰਹਿਣਗੇ ਤੇ ਉਹਨਾਂ ਨੂੰ ਅੱਗੇ ਵਧਣ ਲਈ ਜਿਹੜਾ ਉਤਸ਼ਾਹ ਕਰਦੇ ਰਹਿਣਗੇ ਜਦੋਂ ਮੈਂ ਐਪੈਕਸ ਕਾਉਂਸਲ ਦੇ ਵਿੱਚ ਮੈਂਬਰ ਸੀਗੀ ਅਸੀਂ ਉਦੋਂ ਹੀ ਇਹਨਾਂ ਦੇ ਉੱਤੇ ਜਿਹੜਾ ਅਸੀਂ ਬਲੈਕ ਸੋਇਲ ਜਿਹੜਾ ਬੀਸੀਸੀਆਈ ਵੱਲੋਂ ਸਪੈਸ਼ਲ ਪਰਮਿਸ਼ਨ ਸੀ ਉਹ ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਨੂੰ ਅਲਾਉ ਕੀਤੀਆਂ ਸੀ ਸੋ ਉਹਨਾਂ ਦੇ ਸਾਰੇ ਮੱਦੇਨਜ਼ਰ ਰੱਖਦੇ ਹੋਏ ਬੀਸੀਸੀਆਈ ਦੇ ਨੋਰਮਸ ਦੇ ਅਕੋਰਡਿੰਗਲੀ ਜਿਹੜੀ ਉਹਨਾਂ ਨੇ ਪਿਚ ਬਣਾਈ ਹੈ ਸੋ ਤੁਸੀਂ ਦੇਖ ਰਹ ਪਹਿਲੇ ਨਾਲੋਂ ਬੈਟਰ ਹੈ ਗਾਂਧੀ ਗਰਾਉਂਟ ਬਟ ਅਸੀਂ ਚਾਹਾਂਗੇ ਕਿ ਇਹ ਹੋਰ ਬੈਟਰ ਹੋਵੇ ਔਰ ਇਹਦੇ ਵਿੱਚ ਸਪੈਸ਼ਲੀ ਸੋਕਰ ਜੋ ਕਿ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ ਜੇ ਉਹ ਹੁੰਦਾ ਤੇ ਸ਼ਾਇਦ ਮੈਨੂੰ ਲੱਗਦਾ ਸੀ ਕਿ ਫਿਰ ਉਹ ਜਲਦੀ ਮੈਚ ਜਿਹੜਾ ਹੈ ਉਹ ਉਹਦੇ ਚਾਂਸਸ ਜ਼ਿਆਦਾ ਹੁੰਦੇ ਨੇ ਸੋ ਕਾਫੀ ਇਕੁਪਮੈਂਟਸ ਜਿਹੜੇ ਨੇ ਉਹ ਮੈਨੂੰ ਲੱਗਦਾ ਹੈ ਕਿ ਜਦੋਂ ਇੱਕ ਟੀਮ ਅੱਛੀ ਆਂਦੀ ਹੈ ਉਹ ਫਿਰ ਆਪਣੇ ਆਪ ਨੂੰ ਅਪਗ੍ਰੇਡ ਕਰਦੀ ਹੈ ਸੋ ਆਈ ਹੋਪ ਕਿ ਆਰਮ ਵਾਲਾ ਟਾਈਮ ਜਿਹੜਾ ਸਾਡੇ ਲਈ ਬਹੁਤ ਵਧੀਆ ਹੋਏਗਾ ਅੰਮ੍ਰਿਤਸਰ ਲਈ ਬਹੁਤ ਵਧੀਆ ਹੋਏਗਾ ਥੈਂਕ ਯੂ